Hardeep Gill, ਉਹਨਾਂ ਦੇ ਨਾਲ ਮੇਰੀ ਸਾਂਝ ਹੋਈ ਤੇ ਅਸੀਂ ਦੋਵੇਂ ਜਾਣੇ ਇੱਕ ਦੂਸਰੇ ਦੇ ਕਰੀਬ ਆਏ। ਹੌਲੀ ਹੌਲੀ ਅਸੀਂ ਆਪਣੀ ਜ਼ਿੰਦਗੀ ਦਾ ਸਫ਼ਰ ਸ਼ੁਰੂ ਕੀਤਾ। ਉਹਨਾਂ ਦਿਨਾਂ ਦੇ ਵਿੱਚ ਹੀ ਹੋਰ ਵੀ ਚੈਨਲਸ ਦੇ ਉੱਤੇ ਫਿਰ ਅਸੀਂ ਸੀਰੀਅਲ ਕਰਨੇ ਸ਼ੁਰੂ ਕਰ ਦਿੱਤੇ। ਤੇ ਫਿਰ ਸਾਡੇ ਦੋਸਤ ਸੀਗੇ ਜਸਬੀਰ ਢਿੱਲੋਂ, ਉਹਨਾਂ ਨੇ ਇੱਕ ਏਜੰਸੀ ਸ਼ੁਰੂ ਕੀਤੀ ਸੀ ਉਹਨਾਂ ਦਿਨਾਂ ਦੇ ਵਿੱਚ, ਜਿਹਦੇ 'ਚ ਨਵੇਂ ਆਰਟਿਸਟ ਜਿਹੜੇ ਆ ਉਹਨਾਂ ਨੂੰ ਮੌਕੇ ਦਿੱਤੇ ਜਾਂਦੇ ਸੀਗੇ ਫਿਲਮਾਂ ਦੇ ਵਿੱਚ ਕੰਮ ਕਰਨ ਲਈ। ਉਹਨਾਂ ਨੇ ਸਾਡੇ ਕੋਲੋਂ ਵੀ ਫੋਟੋਆਂ ਲੈ ਕੇ ਐਲਬਮ 'ਚ ਲਗਾ ਲਈਆਂ। ਉਹਨਾਂ ਦਿਨਾਂ 'ਚ ਹੀ ਹਸ਼ਰ ਫਿਲਮ ਜਿਹੜੀ ਆ ਉਹਦੀ ਕਾਸਟ ਹੁੰਦੀ ਪਈ ਸੀ। ਕਾਸਟ ਕਰਨ ਦੇ ਲਈ ਉਹਨਾਂ ਦੀ ਏਜੰਸੀ ਤੱਕ ਅਪਰੋਚ ਕੀਤੀ ਗਈ। ਉਹਨਾਂ ਨੇ ਮੇਰੀਆਂ ਤੇ ਹਰਦੀਪ ਜੀ ਦੀਆਂ ਫੋਟੋਆਂ ਵਿਖਾਈਆਂ ਤੇ ਡਾਇਰੈਕਟਰ ਨੂੰ ਸ਼ਾਇਦ ਸਾਡੇ ਵਰਗੇ ਚਿਹਰੇ ਚੁਹਰੇ ਚਾਹੀਦੇ ਸੀਗੇ। ਸੋ ਕੈਟਰਿਕ ਕੰਪਨੀ ਦੇ ਗੌਰਵ ਤਰੇਹਨ ਜੀ ਜਿਹੜੇ ਆ, ਉਹਨਾਂ ਨੇ ਸਾਨੂੰ ਸਿਲੈਕਟ ਕਰ ਲਿਆ ਤੇ ਉਹਨਾਂ ਨੇ ਸਾਨੂੰ ਕਾਲ ਕਰਵਾਈ ਕਿ ਮਿਲਣਾ ਚਾਹੁੰਦੇ ਨੇ। ਤੇ ਮੈਂ ਤੇ ਹਰਦੀਪ ਜੀ ਫਿਰ ਅਸੀਂ ਚੰਡੀਗੜ੍ਹ ਆਏ ਸਪੈਸ਼ਲ ਅੰਮ੍ਰਿਤਸਰ ਤੋਂ ਚੱਲ ਕੇ, ਅਸੀਂ ਉਹਨਾਂ ਨੂੰ ਮਿਲੇ। ਮੈਂ ਤਾਂ ਬੜੀ ਡਰੀ ਹੋਈ ਸੀ, ਮੈਨੂੰ ਲੱਗਦਾ ਸੀ ਇਹ ਕੋਈ ਆਡੀਸ਼ਨ ਟਾਈਪ ਕੁਛ ਮਤਲਬ ਡਾਇਲੌਗ ਦੇਣਗੇ ਤੇ ਅਸੀਂ ਤੇ ਇੰਜ ਬੈਠੇ ਸੀ ਵੀ ਹੁਣ ਇਹਨਾਂ ਨੇ ਡਾਇਲੌਗ ਬੁਲਵਾ ਕੇ ਵੇਖਣੇ ਤੇ ਪਤਾ ਨਹੀਂ ਅਸੀਂ ਪਾਸ ਹੋਣਾ ਜਾਂ ਅਸੀਂ ਫੇਲ ਹੋਣਾ। ਤੇ ਉਹ ਕਹਿੰਦੇ, ਆਹ ਤੁਹਾਡੀਆਂ ਡੇਟਸ ਨੇ ਜੀ, ਤੁਸੀਂ ਇੰਨੀ ਤਰੀਕ ਤੋਂ ਆਉਣਾ ਹੈ, ਤੁਹਾਡੀ ਸ਼ੂਟਿੰਗ ਹੈ ਸਾਡੇ ਨਾਲ। ਤੇ ਮੈਂ ਕਿਹਾ, ਜੀ ਉਹ ਮਤਲਬ ਆਡੀਸ਼ਨ ਵਗੈਰਾ ਨਹੀਂ ਤੁਸੀਂ ਕੁਛ ਕਰਨੀ? ਉਹ ਕਹਿੰਦੇ, ਨਹੀਂ ਜੀ, ਅਸੀਂ ਤਾਂ ਤੁਹਾਨੂੰ ਤੁਹਾਡੀਆਂ ਫੋਟੋਆਂ ਵੇਖ ਕੇ ਸਿਲੈਕਟ ਕਰ ਲਿਆ ਸੀਗਾ, ਸੋ ਆਡੀਸ਼ਨ ਦੀ ਕੋਈ ਜ਼ਰੂਰਤ ਨਹੀਂ ਆ। ਇੰਜ ਮੈਂ ਹਸ਼ਰ ਫਿਲਮ ਦਾ ਹਿੱਸਾ ਬਣੀ ਤੇ ਫਿਰ ਹੌਲੀ ਹੌਲੀ ਆਪਣੇ ਆਪ ਫਿਲਮਾਂ ਮਿਲਦੀਆਂ ਗਈਆਂ। ਹਾਲਾਂਕਿ ਮੈਂ ਕਦੀ ਨਹੀਂ ਸੀ ਸੋਚਿਆ ਕਿ ਮੈਂ ਫਿਲਮਾਂ 'ਚ ਆਊਂਗੀ, ਔਰ ਜਦੋਂ ਫਿਲਮ ਵੀ ਕੀਤੀ ਉਦੋਂ ਵੀ ਇਹੋ ਸੋਚਿਆ ਸੀ ਵੀ ਚਲੋ ਇੱਕ ਅੱਧੀ ਕਰ ਲਈਏ, ਠੀਕ ਹੈ। ਅਸੀਂ ਨਾਲ ਦੀ ਨਾਲ ਫਿਰ ਆਪਣੇ ਨਾਟਕਾਂ ਦੇ ਵਿੱਚ ਬਿਜ਼ੀ ਹੋ ਜਾਂਦੇ ਸੀਗੇ ਔਰ ਸੋਸ਼ਲ ਵਰਕ 'ਚ ਬਿਜ਼ੀ ਹੋ ਜਾਂਦੇ ਸੀਗੇ ਤੇ ਇੰਜ ਘਰ ਬੈਠੇ ਹੀ ਹਸ਼ਰ ਮਿਲੀ। ਇਸੇ ਤਰ੍ਹਾਂ ਫਿਰ ਮੈਨੂੰ ਇੱਕ ਦਿਨ ਸਰਗੀ ਦਾ ਫੋਨ ਆਇਆ। ਉਹਨੇ ਕਿਹਾ ਕਿ ਮੇਰੇ ਹਸਬੈਂਡ ਨੇ ਅਨੁਰਾਗ ਜੀ ਤੇ ਉਹ ਫਿਲਮ ਕਰਨ ਲੱਗੇ ਨੇ ਜੱਟ ਐਂਡ ਜੂਲੀਅਟ, ਤੇ ਉਹਦੇ 'ਚ ਬੜਾ ਇੱਕ ਚੁਲਬੁਲੀ ਜਿਹੀ ਮਦਰ ਦਾ ਕਰੈਕਟਰ ਹੈ ਤੇ ਮੈਂ ਉਹਨਾਂ ਨੂੰ ਕਿਹਾ ਕਿ ਦੀਦੀ ਕੋਲੋਂ ਕਰਵਾਓ, ਸੋ ਉਹ ਤੁਹਾਨੂੰ ਹੁਣੇ ਕਾਲ ਕਰਨਗੇ। ਉਹਨਾਂ ਦੀ ਕਾਲ ਆ ਗਈ ਤੇ ਉਹਨਾਂ ਨੇ ਮੈਨੂੰ ਕਿਹਾ, ਜੀ ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ ਤੁਹਾਡਾ ਸ਼ੂਟ ਹੈਗਾ, ਸੋ ਤੁਸੀਂ ਜੱਟ ਐਂਡ ਜੂਲੀਅਟ ਫਿਲਮ ਕਰ ਰਹੇ ਹੋ। ਸੋ ਇੰਜ ਫਿਰ ਹੌਲੀ ਹੌਲੀ ਸਿਲਸਿਲੇ ਜਿਹੜੇ ਬਣਦੇ ਗਏ, ਫਿਲਮਾਂ ਮਿਲਦੀਆਂ ਗਈਆਂ। ਮੈਂ ਇੱਕ ਅਦਾਕਾਰਾ ਬਣਨਾ ਸੀ, ਇਸ ਕਰਕੇ ਉਹ ਛੋਟੇ ਛੋਟੇ ਸੀਨ ਜਿਹੜੇ ਮੇਰੀ ਜ਼ਿੰਦਗੀ ਦੇ ਵਿੱਚ ਵਾਪਰੇ ਤੇ ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਮੈਂ ਬਹੁਤ ਥੈਂਕਫੁਲ ਆ ਆਪਣੇ ਮਦਰ ਫਾਦਰ ਦੀ, ਜਿਨ੍ਹਾਂ ਨੇ ਮੇਰੀ ਜਿੱਦ ਨੂੰ ਸਿਰ ਮੱਥੇ ਲਿਆ ਔਰ ਮੈਨੂੰ ਇਹ ਕੰਮ ਕਰਨ ਦੀ ਇਜਾਜ਼ਤ ਦਿੱਤੀ। ਸੋ ਹਰਦੀਪ ਗਿੱਲ ਮੇਰੀ ਜ਼ਿੰਦਗੀ ਦਾ ਅਹਿਮ ਹਿੱਸਾ, ਮੇਰਾ ਪੁੱਤਰ, ਜਿਹਨੇ ਬਹੁਤ ਜ਼ਿਆਦਾ ਸੈਕਰੀਫਾਈਸ ਕੀਤਾ, ਕਿਉਂਕਿ ਉਹ ਵਕਤ ਜੋ ਮੈਂ ਆਪਣੇ ਪੁੱਤ ਨੂੰ ਦੇਣਾ ਸੀਗਾ, ਉਸ ਵਕਤ ਮੈਂ ਫਿਲਮਾਂ ਕੀਤੀਆਂ ਔਰ ਤੁਸੀਂ ਸਾਰਿਆਂ ਨੇ ਉਹ ਫਿਲਮਾਂ ਬਹੁਤ ਪਸੰਦ ਕੀਤੀਆਂ। ਅੱਜ ਤੁਸੀਂ ਸਾਰੇ ਜਣੇ ਮੈਨੂੰ ਬਹੁਤ ਪਿਆਰ ਕਰਦੇ ਹੋ, ਇੰਨਾ ਮਾਣ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਮੈਂ ਪੰਜਾਬ 'ਚ ਜਾਂ ਪੰਜਾਬੀਆਂ 'ਚ ਕਿਧਰੇ ਵੀ ਹੋਵਾਂ, ਮੈਨੂੰ ਕਦੀ ਵੀ ਨਹੀਂ ਇੰਜ ਲੱਗਦਾ ਕਿ ਮੈਂ ਕਿਸੇ ਓਪਰੀ ਥਾਂ 'ਤੇ ਹਾਂ। ਮੈਂ ਕਦੀ ਵੀ ਨਹੀਂ ਫੀਲ ਕਰਦੀ ਕਿ ਮੈਂ ਓਪਰੇ ਲੋਕਾਂ 'ਚ ਹਾਂ। ਮੈਨੂੰ ਲੱਗਦਾ ਕਿ ਮੈਂ ਕਿਸੇ ਨੂੰ ਵੀ ਜਾ ਕੇ ਬੁਲਾ ਲਵਾਂ, ਕਿਸੇ ਨਾਲ ਵੀ ਮੈਂ ਗੱਲ ਕਰ ਲਵਾਂ, ਕਿਸੇ ਨੂੰ ਵੀ ਮੈਂ ਆਪਣੀ ਪ੍ਰੋਬਲਮ ਦੱਸ ਦੇਵਾਂ, ਕਿਸੇ ਨੂੰ ਮੈਂ ਝਿੜਕ ਵੀ ਮਾਰ ਲਵਾਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।